ਸਭ ਮੁਖ ਮੋੜ ਗਏ ਭੈਣ ਭਰਾ ਰਿਸ਼ਤੇਦਾਰ ਵੀ। ਮੈਂ ਉਹਨਾਂ ਦੇ ਚਰਨਾਂ 'ਚ ਗੁਣ ਦਿਨ ਗੁਜ਼ਾਰਾਂਗਾ, ਜਿੰਨਾ ਚਿਰ ਮੇਰੀ ਸਾਹ ਚੱਲੇਗਾ ਉਹਨਾਂ ਦੇ ਚਰਨਾਂ 'ਚ ਦਿਨ ਗੁਜ਼ਾਰਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ Amritsar ਦੇ ਖੰਡੇ ਵਾਲੇ ਚੌਂਕ ਦੀਆਂ। Amritsar ਵਿੱਚ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਜਿਹੜਾ ਕਿ ਬਜ਼ੁਰਗ ਬਾਬਾ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਬਜ਼ੁਰਗ ਬਾਬਾ ਜਿਨ੍ਹਾਂ ਦੀ ਉਮਰ ਨੱਬੇ ਸਾਲ ਦੇ ਕਰੀਬ ਹੈ, ਉਹ ਜਿਹੜੇ ਕਿ ਰੋਜੀ ਰੋਟੀ ਚਲਾਉਣ ਵਾਸਤੇ ਇੱਕ Amritsar ਦੇ ਅ, ਖੰਡਿਆ ਚੌਂਕ ਫੁੱਟਪਾਥ ਤੇ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਵੀ ਫੁੱਲ ਬੜੀਆਂ ਵੇਚ ਰਹੇ ਨੇ, ਦਸ ਦਸ ਰੁਪਏ ਦਾ ਪੈਕਟ ਬਾਬਾ ਜੀ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਅਤੇ ਬਾਬਾ ਜੀ ਨੇ ਇੱਕ ਤਖਤੀ ਲਿਖੀ ਹੋਈ ਆ, ਉੱਤੇ ਤਖਤੀ ਤੇ ਲਿਖਿਆ ਆ ਵੀ ਮੈਂ ਮਿਹਨਤ ਕਰਕੇ ਰੋਜੀ ਰੋਟੀ ਚਲਾਉਣਾ ਚਾਹੁੰਦਾ ਹਾਂ, ਗਰੀਬ ਦੀ ਸੁਣੋ ਰੱਬ ਤੁਹਾਡੀ ਸੁਣੇਗਾ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਬਾਬਾ ਜੀ ਜਿਹੜੇ ਕਿ ਅਤੇ ਜਿਹੜੀ ਸੰਗਤ ਆ, ਰਾਹਗੀਰ ਜਿਹੜੇ ਹੁੰਦੇ ਨੇ, ਇਹਨਾਂ ਕੋਲ ਫੁੱਲ ਵੜੀਆਂ ਦਾ ਪੈਕਟ ਲੈ ਕੇ ਜਾਂਦੇ ਨੇ ਅਤੇ ਇਹਨਾਂ ਦਾ ਹੌਸਲਾ ਅਫਜ਼ਾਈ ਵੀ ਕਰਦੇ ਨੇ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਜਿਹੜਾ ਇਹ ਮਿਹਨਤ ਕਰਦੇ ਨੇ। ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਅਤੇ ਗੱਲਬਾਤ ਕਰਨ ਦੀ। ਹਾਂ ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ। ਸੁਣਨ ਵਾਲਿਆ ਭੈਣ ਭਰਾਵਾਂ ਨੂੰ ਦੂਰ ਨੇੜੇ ਮੇਰੀ ਵੱਲ ਹੱਥ ਜੋੜ ਕੇ ਬੇਨਤੀ ਆ, ਸਾਰੇ ਕਬੂਲ ਕਰੋ ਮੇਰੀ ਸਤਿ ਸ੍ਰੀ ਅਕਾਲ।
ਬਾਬਾ ਜੀ, ਨੱਬੇ ਸਾਲ ਦੀ ਉਮਰ ਤੁਹਾਡੀ ਹੋ ਚੁੱਕੀ ਹੈ, ਇੰਨੀ ਉਮਰ ਹੋਣ ਦੇ ਬਾਵਜੂਦ ਵੀ ਇੰਨੀ ਠੰਡ 'ਚ ਬੈਠੇ ਹੋ, ਮਜਬੂਰੀ ਕੀ ਹੈ ਤੁਹਾਡੀ?
ਮੇਰੀ ਦਿਲ ਦੀ ਮਜਬੂਰੀ ਮੇਰਾ ਕਲਗੀਆਂ ਵਾਲਾ ਹੀ ਜਾਣਦਾ, ਜਿਹੜਾ ਸਾਰੇ ਦੁੱਖ ਮੇਰੇ ਕਟਾਏ, ਦੁੱਖ ਸੁੱਖ ਦਾ ਮੇਰਾ ਸਾਥੀ ਉਹੋ ਹੀ ਬਣਿਆ। ਸਭ ਮੁਖ ਮੋੜ ਗਏ ਭੈਣ ਭਰਾ ਰਿਸ਼ਤੇਦਾਰ ਵੀ। ਮੈਂ ਉਹਨਾਂ ਦੇ ਚਰਨਾਂ 'ਚ ਗੁਣ ਦਿਨ ਗੁਜ਼ਾਰਾਂਗਾ, ਜਿੰਨਾ ਚਿਰ ਮੇਰੀ ਸਾਹ ਚੱਲੇਗਾ ਉਹਨਾਂ ਦੇ ਚਰਨਾਂ 'ਚ ਦਿਨ ਗੁਜ਼ਾਰਾਂਗਾ। ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਹੀ ਰਵਾਂ, ਗੁਣ ਗਾਉਂਦਾ ਹੀ ਰਵਾਂਗਾ।
ਤੇ ਮੈਨੂੰ ਇਸ ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ? ਇਹ ਜਿਹੜਾ ਤੁਸੀਂ ਫੁੱਲ ਵੇਚ ਵੇਚਦੇ ਹੋ ਦਸ ਦਸ ਰੁਪਏ ਦਾ ਪੈਕਟ, ਕਿੰਨਾ ਸਮਾਂ ਹੋ ਗਿਆ?
ਇੱਕ ਸਾਲ ਹੋ ਚੱਲਿਆ। ਇਹ ਜਿਹੜੇ ਭੈਣ ਜੀ ਜਗ੍ਹਾ ਧੋਂਦੇ ਸੀ, ਇਹਨਾਂ ਮੇਰੇ ਕੋਲ ਬਾਂਹ- ਇੱਥੇ ਬਾਂਹ ਫੜੀ ਆ, ਇੱਥੇ ਬਹਿ ਆਇਆ ਮੈਨੂੰ ਇੱਥੇ ਆਣ ਕੇ ਤੁਹਾਡੇ ਤੁਸੀਂ ਪ- ਪੱਤਰਕਾਰ ਆਏ, ਮੇਰੇ ਕਿਸੇ ਨੇ ਫਰਿਆਦ ਸਾਰਿਆਂ ਨੇ ਸੁਣੀ ਆ। ਮੈਂ ਤੇ ਮਾਲਕ ਆਪਣੇ ਇਹੋ ਹੀ ਗੁਣ ਗਾਉਣੇ ਆ।
ਮਾਲਕ ਸਭ ਮੈਨੂੰ ਰੋਜੀ ਰੋਟੀ ਦਿੱਤੀ, ਸਭ ਨੂੰ ਦੇ।
ਤੇ ਮੈਨੂੰ ਇਸ ਬਾਬਾ ਜੀ ਦੇਖਿਆ ਵੀ ਤੁਹਾਡੇ ਹੱਥ ਵਿੱਚ ਕ- ਤਖਤੀ ਫੜੀ ਹੋਈ ਹੈ, ਤੁਸੀਂ ਦੇਖਿਆ ਤਖਤੀ ਲਿਖਿਆ ਵਾ ਵੀ ਮੈਂ ਮਿਹਨਤ ਕਰਕੇ ਰੋਜੀ ਰੋਟੀ ਚਲਾਉਣਾ ਚਾਹੁੰਦਾ ਹਾਂ, ਗਰੀਬ ਦੀ ਸੁਣੋ ਰੱਬ ਤੁਹਾਡੀ ਸੁਣੇਗਾ। ਤੇ ਉੱਤੇ ਕਿਸ ਤਰ੍ਹਾਂ ਜਹਿਨ ਚਾਬੀਆਂ 'ਚ ਲਿਖੀਆਂ ਜਾਣ?
ਜਿੱਦਾਂ ਮਾਲਕ ਪਰਖਿਆ ਕਰਦਾ, ਬੰਦਾ ਕਰ, ਕਰ ਲੈਂਦਾ ਬਣ- ਪਰਖਿਆ, ਮਾਲਕ ਉੱਦਾਂ ਵੀ ਪਰਖਿਆ ਕਰਦਾ। ਜੇ ਬੰਦੇ ਮਾਲਕ ਦੇ ਬਣ ਜਾਈਏ ਤਾਂ ਮਾਲਕ ਕਿਉਂ ਨਾ ਸਹਾਈ ਹੋਵੇ। ਮਾਲਕ ਕਦਮ ਕਦਮ ਦੇ ਨਾਲ ਚੱਲਦਾ, ਜੋ ਅਸੀਂ ਮੂੰਹ ਮ- ਕਹਿੰਦੇ ਆ ਸਾਡੇ ਪੂਰੇ ਕਰਦਾ। ਮੰਗਾਂ ਤਾਂ ਅਸੀਂ ਬੜੀਆਂ ਮੰਗਦੇ ਆ, ਸਾਨੂੰ ਪੁੱਤ ਦੇ ਦੇ, ਕੋਠੀ ਦੇ ਦੇ, ਜਾਇਦਾਦ ਦੇ ਦੇ, ਪੁੱਤਰ ਦੇ ਦੇ, ਧੀਆਂ ਦੇ ਦੇ, ਬਿਲਡਿੰਗਾਂ ਵੱਡੀਆਂ ਵੱਡੀਆਂ ਮੰਗਦੇ ਆ। ਜਦੋਂ ਅਸੀਂ ਪ- ਗੁਰਦੁਆਰੇ ਜਾਂਦੇ, ਮੰਦਰ ਜਾਂਦੇ ਆ, ਇਹ ਨਹੀਂ ਸੋਚਦੇ ਇੱਕ ਗੀਸੇ 'ਚ ਕਿੰਨੇ ਪੈਸੇ ਆ, ਛੋਟੇ ਤੇ ਛੋਟਾ ਚੜਾਉਣ ਦੀ ਕਰਦੀ। ਜਿੱਦਾਂ ਮੰਗ ਮੰਗਦੇ ਆ, ਦੇਣ ਲੱਗੇ ਵੀ ਇੱਦਾਂ ਮੰਗ ਕਰੀਏ ਪੂਰੀ।
ਤੇ ਮੈਨੂੰ ਇਸ ਬਾਬਾ ਜੀ, ਤੁਸੀਂ ਇੱਥੇ ਠੰਡ 'ਚ ਬੈਠੇ ਹੋ, ਅਸੀਂ ਦੇਖਿਆ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ, ਇੱਥੇ ਆ ਕੇ ਫੁੱਲਵੜੀਆਂ ਵੀ ਲੈ ਕੇ ਜਾਂਦੇ ਨੇ, ਕਿੰਨਾ ਕੁ ਪਿਆਰ ਕਰਦੇ ਨੇ Amritsar ਦੇ ਲੋਕ ਤੁਹਾਡੇ ਨਾਲ?
ਜਿੰਨੀ ਉਹਦੀ ਮਾਲਕ ਦੀ ਮੈਂ ਸੋਭਾ ਕਰ ਲਵਾਂ ਓਨੀ ਥੋੜ੍ਹੀ ਹੈਗੀ ਆ। ਇਹ ਤਾਂ ਜਿਹਦੇ ਮਨ 'ਚ ਮਾਲਕ ਮੇਰਾ ਵਸਦਾ ਉਹ ਦਇਆਵਾਨ ਜ਼ਰੂਰ ਹੁੰਦਾ। ਮਾਲਕ ਜਿੱਥੇ ਵਸੇ ਉਹਦੇ ਜ- ਜਗਮਗ ਕਿਉਂ ਨਾ ਹੋਵੇ, ਚਾਨਣ ਕਿਉਂ ਨਾ ਚੜੇ। ਜਿਹਦੇ ਮਨ 'ਚ ਵਸ ਗਿਆ ਕਲਗੀਆਂ ਵਾਲਾ, ਉਹਦਾ ਸਹਾਰਾ ਬਣ ਜਾਂਦਾ। ਵੇਖੋ ਤੁਹਾਡੇ ਸਾਹਮਣੇ ਆ ਜੋ ਦੇਣਾ, ਮੈਂ ਕਿਸੇ ਕੋਲ ਮੰਗਣ ਨਹੀਂ ਜਾਣਾ, ਮੇਰਾ ਕਲਗੀਆਂ ਵਾਲਾ ਭੇਜੇਗਾ ਮੈਨੂੰ। ਉਹਦੇ ਤੇ ਜਿਹੜਾ ਆਪਣੇ ਘਰ ਦੇ ਰਿਸ਼ਤੇਦਾਰਾਂ ਤੇ ਨਹੀਂ ਮਾਣ, ਜਿੰਨਾ ਮੈਨੂੰ ਉਸ ਪਿਓ ਤੇ ਮਾਣ ਆ।
ਤੇ ਮੈਨੂੰ ਇਸ ਬਾਬਾ ਜੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਹੈ, ਕਿੰਨੇ ਜੀ ਨੇ ਪਰਿਵਾਰ ਦੇ ਮੈਂਬਰ?
ਇੱਕ ਮੇਰੇ ਘਰ ਦੀ ਆ, ਇੱਕ ਮੇਰਾ ਬੱਚਾ, ਉਹਦੀਆਂ ਦੋ ਧੀਆਂ, ਉਹ ਆਪਣੇ ਵੱਖਰੇ ਰਹਿਣ ਡੇ, ਮੈਂ ਇੱਥੇ ਆਪਣੇ ਢੋਲੀ ਫੱਟ ਵਾਲੀ ਗਲੀ 'ਚ ਰਹਿਣ ਡਿਆ। ਆਪਣੇ ਦਿਨ ਗੁਜ਼ਾਰਨੇ ਉਹਦੇ ਚਰਨਾਂ 'ਚ ਹੀ ਗੁਜ਼ਾਰਨੇ ਆ। ਬਾਕੀ ਮਾਲਕ ਜਿੱਥੇ ਸ- ਰੱਖੇਗਾ ਮੈਂ ਉੱਥੇ ਚਰਨਾਂ 'ਚ ਹੀ ਗੁਜ਼ਾਰਾਂਗਾ। ਮੈਂ ਜਦੋਂ ਵੀ ਜਾਵਾਂਗਾ ਉਹਦੇ ਚਰਨਾਂ 'ਚ ਹੀ ਜਾਵਾਂਗਾ। ਇੱਥੇ ਮੈਂ ਚਾਰ ਹਜ਼ਾਰ ਕਮਰਾ ਕਿਰਾਇਆ ਦੇਣ ਡਿਆ ਫੱਟ ਵਾਲੀ ਗਲੀ 'ਚ, ਪਰ ਆਪਾਂ ਮਾਲ ਮੇਰਾ ਮਾਲਕ ਇੱਦਾਂ ਹੀ ਭੇਜਦਾ ਰੋਟੀ। ਮੈਂ ਜਿੰਨਾ ਜਿੰਨਾ ਕਿਰਾਇਆ ਹੁੰਦਾ ਚੱਲ ਚੱ- ਬਣਦਾ, ਉਹਨੂੰ ਆਖੀਦਾ ਚੁੱਕ ਪਈ ਲੈ ਜਾ।
ਤੇ ਮੈਨੂੰ ਇਸ ਬਾਬਾ ਜੀ ਚਾਰ ਹਜ਼ਾਰ ਰੁਪਏ ਕਿਰਾਇਆ ਬੜਾ ਹੁੰਦਾ ਵਾ, ਬੱਤੀ ਦਾ ਖਰਚ ਵੀ ਆ, ਘਰ ਦਾ ਰਾਸ਼ਨ ਪਾਣੀ ਵੀ ਆ, ਫਿਰ ਕਿਸ ਤਰ੍ਹਾਂ ਚੱਲਦਾ ਸਾਰਾ ਕੰਮ ਕਰੇ?
ਇਹ ਮੇਰਾ ਕਲਗੀਆਂ ਵਾਲਾ ਭੇਜਣ ਵਾਲਾ, ਮੈਂ ਤੇ ਕਿਸੇ ਕੋਲ ਮੰਗਣ ਨਹੀਂ ਜਾਵਾਂਗਾ। ਮੈਂ ਮੈਂ ਜਿੰਨਾ ਮੈਂ ਇੱਥੇ ਜਾਏਗਾ ਤਾਂ ਰੋਟੀ ਖਾ ਲਾਂਗਾ, ਨਹੀਂ ਤੇ ਉਹਦੇ ਦਿਨ ਗੁਣ ਗਾਵਾਂਗਾ। ਮੈਂ ਜਿੰਨੀ ਸਿਫਤ ਉਹਦੀ ਕਰ ਜਾਵਾਂ ਓਨੀ ਥੋੜ੍ਹੀ। ਨੇਕ ਕਮਾਈ ਰਸਤੇ ਰਸਤੇ ਜਾਣਾ, ਪੁੱਠੇ ਰਸਤੇ ਮੈਨੂੰ ਕਦੀ ਨਾ ਪਾਵੇ। ਗੁਰੂ ਨਾਨਕ ਜੀ ਹੋਏ ਤੇਰਾ ਤੇਰਾ ਤੋਲਿਆ, ਲੋਕ ਸੰਗਤ ਆਈ, ਸੰਗਤ ਆਈ, ਚਾਣ ਪੱਲੇ ਵਿਛਾਏ, ਦਾਣੇ ਪਵਾ ਕੇ ਘਰਾਂ ਨੂੰ ਤੁਰਦ ਚੱਲੇ। ਸ਼ਾਮਾਂ ਪੈ ਗਈਆਂ, ਆਣ ਮਾਤਾ ਇੱਕ ਬਜ਼ੁਰਗ ਖਲੋਤੀ, ਆਣ ਪੱਲਾ ਵਿਛਾਇਆ, ਦਾਣੇ ਤੇ ਲੈ ਪਵਾ, ਤੇ ਜੇ ਚੁੱਕਣ ਚੁ- ਚੁੱਕਣ ਕਿਹੜਾ ਹੋਵੇ ਬੁਢੇਪਾ। ਫਿਰ ਹਾੜਾ ਮਾਰਦੀ ਆ, ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦੀ ਕੋਈ ਬਣੇ।
ਇਸਦਾ ਸ਼ਾਮਾਂ ਪੈ ਗਈਆਂ, ਕੱਲੀ ਖਲੋਤੀ ਆ। ਵੇਖਿਆ ਰੂਪ ਜਦਾ ਸੜਕ ਵਗਦੀ ਪਈ ਆ। ਮਹਾਰਾਜ ਰੂਪ ਧਾਰਿਆ, ਆਣ ਖਲੋਤੇ। ਮਾਤਾ ਜੀ ਚੁਕਾਓ ਪੰਡ, ਘਰ ਨੂੰ ਚੱਲੀਏ। ਘਰ ਚ ਅੱਗੇ ਲਗ- ਚਲੀ ਗਈ ਲੈ ਕੇ। ਘਰ ਜਾ ਕੇ ਪੰਡ ਲਈ ਰਖਾ। ਉਹਨੂੰ ਨਹੀਂ ਪਤਾ ਮੇਰਾ ਮਾਲਕ ਨਾਲ ਆਇਆ ਵਾ। ਆਣ ਕੇ ਕਰਨ ਲੱਗਿਆ, ਜਲ ਪੰਡ ਰਖਾ ਲਈ, ਵੀਰਾ ਅੱਜ ਘਰ ਦਾਣਾ ਵੀ ਨਹੀਂ ਸੀ ਖਾਣ ਨੂੰ, ਇਹੋ ਪੀਸਾਂਗੀ ਤੇ ਮੈਂ ਖਾਵਾਂਗੀ। ਕਹਿਣ ਲੱਗੇ, ਮਾਤਾ ਜਿੱਥੋਂ ਚੱਲੀ ਉੱਥੇ ਹੀ ਆਣ ਖਲੋਈ, ਜੋ ਤੇਰੀ ਭਾਵਨਾ ਹੋਈ ਸਾਡੀ ਝੋਲੀ ਪਾਈ।
ਕਿਆ ਤੁਹਾਡੀ ਉਮਰ ਦੇ ਜਿਹੜੇ ਲੋਕ ਨੇ ਜ਼ਿਆਦਾਤਰ ਘਰੇ ਆਰਾਮ ਕਰਦੇ ਨੇ, ਤੁਹਾਡਾ ਨਹੀਂ ਜੀ ਕਰਦਾ ਘਰੇ ਰਹਿ ਕੇ ਆਰਾਮ ਕਰਨ ਨੂੰ?
ਜਿੰਨਾ ਚਿਰ ਮੇਰਾ ਸਾਹਿਬ ਇੱਥੇ ਬੈਠਾ ਰੋਟੀ ਦੇਗਾ, ਸਰੀਰ ਚਲਾਏਗਾ, ਮੈਂ ਓਨਾ ਚਿਰ ਉਹਦੇ ਇੱਦਾਂ ਹੀ ਰੋਟੀ ਆਪਣੇ ਗੋਡੇ ਦੀ ਜ਼ੋਰ ਨਾਲ ਰੋਟੀ ਕਮਾਵਾਂਗਾ, ਖਾਵਾਂਗਾ। ਪੈਨ ਰਿਸ਼ਤੇਦਾਰਾਂ ਕੋ ਕਿਸੇ ਕੋ ਨਹੀਂ ਮੰਗਾਂਗਾ, ਮੰਗਾਂਗਾ ਤੇ ਆਪਣੇ ਪਿਓ ਕੋ ਮੰਗਾਂਗਾ। ਮੈਂ ਇੱਥੇ ਦਸ ਗਿਆਰਾਂ ਵਜੇ, ਗਿਆਰਾਂ ਬਾਰਾਂ ਦੇ ਵੱਜ ਜਾਂਦੇ ਆ, ਪੈਕ ਪੂਕ ਕਰਦੇ ਆ। ਉਹਦੇ ਬਾਅਦ ਸਾਢੇ ਪੰਜ ਹੁੰਦੇ ਆ, ਫਿਰ ਮੈਂ ਘਰ ਨੂੰ ਤੁਰ ਜਾਂਦਾ। ਹੁਣ ਠੰਡ, ਸਾਢੇ ਪੰਜ ਮੈਂ ਘਰ ਚਲੇ ਜਾਂਦਾ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਬਾਬਾ ਜੀ ਨਾਲ ਬਹੁਤ ਲੋਕ ਪਿਆਰ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਵਾਸਤੇ ਚਾਹ ਪਾਣੀ ਜਿਹੜਾ ਕਿ ਇਹਨਾਂ ਵਾ ਖਾਣ ਪੀਣ ਵਾਸਤੇ ਵੀ ਸਮਾਨ ਲੈ ਕੇ ਆਉਂਦੇ ਨੇ ਅਤੇ ਇੱਥੋਂ ਦੇ ਰਾਹਗੀਰ ਜਿਹੜੇ ਨੇ ਉਹ ਬਹੁਤ ਪਿਆਰ ਕਰਦੇ ਨੇ। ਜਿਹੜੇ ਅਸੀਂ ਦੇਖਿਆ ਜਿਨ੍ਹਾਂ ਦੇ ਘਰ ਦੇ ਬਾਹਰ ਬਾਬਾ ਜੀ ਬੈਠੇ ਨੇ, ਸਰਦਾਰ ਬੂਆ ਸਿੰਘ ਜੀ, ਨੱਬੇ ਸਾਲ ਦੀ ਉਮਰ ਹੋ ਚੁੱਕੀ ਆ ਅਤੇ ਜਿਹੜੇ ਘਰ ਦੇ ਮਾਲਕ ਨੇ ਇਹਨਾਂ ਵਾਸਤੇ ਰੋਜੀ ਰੋਟੀ ਵਾਸਤੇ ਵੀ ਦਿੰਦੇ ਨੇ। ਤੁਸੀਂ ਦੇਖਿਆ ਚਾਹ ਪਾਣੀ ਦਿੰਦੇ ਨੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ।
ਦੇਖੋ ਜੀ, ਜੇ ਮੇਰੀ ਪ੍ਰਾਰਥਨਾ ਭੈਣ ਭਰਾਵਾਂ ਅੱਗੇ ਇਹੋ ਹੀ ਆ, ਜਿੰਨਾ ਮਹਾਰਾਜ ਨਾਲ ਪਿਆਰ ਕਰ ਲਓ ਓਨਾ ਥੋੜ੍ਹਾ ਹੈਗਾ ਜੇ। ਦੁਨੀਆ ਦਾ ਜੱਸ ਇਹੋ ਹੀ ਹੈਗਾ ਜੇ। ਮੈਂ ਤੇ ਜੋ ਮੇਰਾ ਮਾਲਕ ਜਿੱਥੇ ਰੱਖੇਗਾ ਮੈਂ ਉੱਥੇ ਹੀ ਦਿਨ ਗੁਜ਼ਾਰਾਂਗਾ ਜੇ। ਬਾਕੀ ਤੁਹਾਡੀ ਭਾਵਨਾ ਜੋ ਤਾਂ ਮੇਰੀ ਝੋਲੀ ਪਾਉਣਾ ਹੋਏਗਾ ਪਾ ਜਾਇਆ ਕਰੋ ਗਰੀਬ ਦੇ। ਮੈਂ ਗਰੀਬ, ਮੈਨੂੰ ਕਿਸੇ ਨੇ ਕਿਹਾ ਸੀ ਗਰੀਬ ਨਾ ਕਹਾਇਆ ਕਰ। ਮੈਂ ਚਾਹੇ ਵੱਡੇ ਬਣ ਕੇ ਨਹੀਂ, ਨੀਵੀਂ ਕੇ ਫਲ ਲੱਗਦਾ, ਉੱਚੇ ਹੋ ਗਏ ਕਦੀ ਨਹੀਂ ਲੱਗਾ। ਕਿੱਡੇ ਬੂਟੇ ਵੇਖ ਲਓ ਕਿੰਨੇ ਹੈਗੇ ਆ, ਉੱਚਾ ਕਦੇ ਫਲ ਨਹੀਂ ਲੱਗਦਾ, ਨੀਵਾਂ ਹੀ ਲੱਗਦਾ। ਮੈਂ ਉਹਦੇ ਚਰਨਾਂ 'ਚ ਹੀ ਗੁਜ਼ਾਰਾ ਕਰ ਜ਼ਿੰਦਗੀ ਜਿੰਨਾ ਚਿਰ ਹੀ ਗੁਜ਼ਰੇਗੀ।
ਤੇ Amritsar ਦੇ ਰਹਿਣ ਵਾਲੇ ਨੇ ਬਾਬਾ ਜੀ, ਪਿਛਲੇ ਇੱਕ ਸਾਲ ਤੋਂ ਇੱਥੇ ਬੈਠੇ ਨੇ। ਇੱਥੇ ਧੁੱਪ ਵੀ ਇਹਨਾਂ ਨੇ ਇੱਥੇ ਗਰਮੀਆਂ ਵੀ ਬਹੁਤ ਹੰਢਾਈਆਂ ਨੇ, ਸਿਆਲ ਵੀ ਇੱਥੇ ਜਿਹੜਾ ਕੱਟ ਰਹੇ ਨੇ। ਅਸੀਂ ਦੇਖ ਸਕਦੇ ਵੀ ਅਸੀਂ ਲੋਕ ਘਰਾਂ ਦੇ ਵਿੱਚ ਰਜਾਈਆਂ ਵਿੱਚ ਬੈਠੇ ਹਾਂ, ਪਰ ਬਾਬਾ ਜੀ ਘਰਾਂ ਦੀਆਂ ਮਜਬੂਰੀਆਂ ਹੋਣ ਕਰਕੇ ਇੱਥੇ ਬਾਹਰ ਫੁੱਟਪਾਥ 'ਤੇ ਬੈਠੇ ਨੇ, ਕਿਸੇ ਘਰ ਦੇ ਬਾਹਰ ਬੈਠੇ ਨੇ ਅਤੇ ਇੱਥੇ ਬਹਿਣ ਦੇ ਨਾਲ ਨਾਲ ਇਹਨਾਂ ਨੂੰ ਜਿਹੜੇ ਰਾਹਗੀਰ ਨੇ ਪਿਆਰ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਬਾਬਾ ਜੀ ਹੱਥ ਵੀ ਜੋੜ ਦਿੰਦੇ ਨੇ ਹਮੇਸ਼ਾ ਤੇ ਵਾਹਿਗੁਰੂ ਦਾ ਜਾਪ ਵੀ ਕਰਦੇ ਰਹਿੰਦੇ ਨੇ ਤੇ ਸ਼ਬਦ ਬਹੁਤ ਵਧੀਆ ਬੋਲਦੇ ਨੇ ਬਾਬਾ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਸ ਕਰਕੇ ਅਸੀਂ ਹਮੇਸ਼ਾ ਕਹਿੰਦੇ ਨੇ ਵੀ ਪੰਜਾਬੀ ਹਮੇਸ਼ੀ ਹਮੇਸ਼ਾ ਹੀ ਦਰਿਆ ਦਿਲ ਹੁੰਦੇ ਨੇ, ਹਮੇਸ਼ਾ ਹੀ ਮਦਦਗਾਰ ਹੁੰਦੇ ਨੇ। ਜਿੱਥੇ ਕਿਸੇ ਦੀ ਮਦਦ ਕਰਨੀ ਹੋਵੇ ਤੇ ਪੰਜਾਬੀ ਜ਼ਰੂਰ ਪਹੁੰਚਦੇ ਨੇ। ਇਹ ਸੀ ਗੱਲਬਾਤ ਕੀਤੀ ਬੁਆ ਸਿੰਘ ਜੀ ਨਾਲ, ਤੇ ਹੁਣ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਕਿਤੇ Amritsar ਸਾਹਿਬ ਆਓ, Amritsar ਅਜੀਤ ਨਗਰ ਖੰਡੇ ਵਾਲਾ ਚੌਂਕ, ਜਿੱਥੇ ਕਿ ਬਾਬਾ ਜੀ ਫੁੱਲ ਵੜੀਆਂ ਵੇਚਦੇ ਨੇ ਅਤੇ ਦਸ ਦਸ ਰੁਪਏ ਦਾ ਫੁੱਲ ਵੜੀ ਦਾ ਪੈਕਟ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕਿਸੇ ਚੰਗੇ ਹੱਥ ਲੱਗ ਸਕੇ ਇਹ ਖਬਰ ਨੂੰ ਅਤੇ ਬਾਬਾ ਜੀ ਦੀ ਜਿਹੜੀ ਕਿ ਮਦਦ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।